ਚੱਲ ਆਜੋ ਪੁੱਛ ਲਈਏ ਇਹ ਰਤੀ ਸ਼ਾਮਾਂ ਤੋਂ ਹੀ ਪੁਲਿਸ ਪ੍ਰਸ਼ਾਸਨ ਪਿੰਡ ਦੇ ਵਿੱਚ ਫਿਰਦਾ ਰਿਹਾ ਰਾਤ 12:30 ਵਜੇ ਮੈਨੂੰ ਉਠਾ ਲਿਆ ਸਰਪੰਚ ਸਾਹਿਬ ਨੇ ਫੋਨ ਕਰਕੇ ਤੇ ਅਨਾਉਂਸਮੈਂਟ ਕੀਤੀ ਆ ਇਹ 4 ਵਜੇ ਫੇਰ ਇੱਥੇ ਦੋ ਤਿੰਨ ਗੱਡੀਆਂ ਆਉਂਦੀਆਂ। ਕਾਦੀਆਂ ਅਲਾਊਂਸਮੈਂਟਾਂ ਕੀਤੀਆਂ ਬਾਬਾ ਜੀ। ਆ ਜਿਹੜੇ ਸ਼ਰਾਬ ਪੀ ਕੇ ਪਿੰਡ ਦੇ ਵਿੱਚ ਗੁਜ਼ਰ ਗਏ ਨੇ। ਅੱਛਾ ਜੀ। ਉਹ ਬਾਰੇ ਵੀ ਕੋਈ ਚੰਗ ਆ ਕਿਸ ਨੂੰ ਕੋਈ ਨੁਕਸਿਆ ਤੇ ਉਹ ਦੱਸੋ ਤੇ ਉਹਨੂੰ ਹਸਪਤਾਲ ਚਾਹੇ। ਉਹ ਤੋਂ ਫਿਰ ਹਸਪਤਾਲ ਪਹੁੰਚਾਏ ਆ ਜੀ। ਹਸਪਤਾਲ ਇੱਥੋਂ ਦੋ ਤਿੰਨ ਜਾਨੇ ਪਹੁੰਚਾਏ ਗਏ ਆ। ਅੱਛਾ। ਤੇ ਗੱਡੀ ਹੁਣ ਫੇਰ ਹੈ ਜੇ ਪਿੰਡ ਦੇ ਵਿੱਚ ਪਤਾ ਲਾਇਆ ਜਾ ਰਿਹਾ ਕਿਸ ਨੇ ਕਿਹਨੇ ਪੀਤੀ ਆ। ਕਿਹਨੂੰ ਕਿਹਨੂੰ ਕੋਈ ਜਾਨੀ ਆ, ਕੋਈ ਬੇਈ ਆਈ ਆ। ਤੇ ਉਹਨਾਂ ਨੂੰ ਹਸਪਤਾਲ ਲੈ ਕੇ ਜਾ। ਠੀਕ ਹੈ ਮਿਹਰਬਾਨੀ ਦੇ ਜਦੀ ਜਦੀ ਦੀ ਸ਼ਰਾਬ ਪੀਣ ਦੇ ਨਾਲ ਪੰਜ ਛੇ ਮੌਤਾਂ ਹੋਈਆਂ ਨੇ ਸਾਡੇ ਪਿੰਡ ਜੀ ਹੋਰ ਕਿੱਥੇ ਕਿੱਥੇ ਹੋਈਆਂ ਜੀ ਬੰਦੇ ਹਸਪਤਾਲ ਨੇ ਤੇ ਥਰੀ ਵਾਲਾ ਸਾਡੇ ਲਾਗੇ ਗਵਾਂਢੀ ਪਿੰਡ ਐ ਭਗਾੜੀ ਐ ਤਾਲਪੁਰੀ ਤੱਪੜੀ ਐ ਤੱਪੜੀਆਂ 'ਚ ਵੀ ਆ ਜੀ ਸ਼ਾਮਲ ਦੋ ਤਲਵੰਡੀ ਵੀ ਆ ਲਾਗੇ ਜਾ ਕੇ ਪਿੰਡਾਂ ਦੇ ਜਦੀ ਜਦੀ ਸ਼ਰਾਬ ਦੇ ਨਾਲ ਬਹੁਤ ਮੌਤਾਂ ਹੋਈਆਂ ਨੇ ਇਹ ਧੁੱਪਾਈ ਘਟਨਾ ਆ ਤੇ ਕਿਦਾਂ ਦੇ ਪਰਿਵਾਰ ਗਰੀਬ ਹੀ ਆਗੇ ਜਾਂ ਜੀ ਗਰੀਬ ਪਰਿਵਾਰ ਆ ਆਪਾਂ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ ਸਰਕਾਰ ਨੂੰ ਤੇ ਕੀ ਕਹਿਣਾ ਬੀਸੀ ਪਾਡ ਮੇਥੇ ਪ੍ਰਸ਼ਾਸਨ ਰਾਤਾ ਹੀ ਪੂਰੀ ਜੋ ਆਪਣੀ ਜਿੰਮੇਵਾਰੀ ਤੋਂ ਬਾਹਰ ਆ ਰਹੇ ਨੇ ਠੀਕ ਹੈ ਇਹ ਕਿਹੜੇ ਕਿਹੜੇ ਪਿੰਡ ਤੋਂ ਲੈਂਦੇ ਸ਼ਰਾਬ ਇਹ ਇਹਦੇ ਬਾਰੇ ਨਹੀਂ ਕੋਈ ਜਾਣਕਾਰੀ ਇਹ